ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਪ੍ਰਸਿੱਧ ਮੁਸਲਿਮ ਸੰਤ ਸ਼ੇਖ ਅਹਿਮਦ ਫਾਰੂਕੀ ਸਰਹੰਦੀ ਦੀ ਯਾਦ ਵਿੱਚ ਤਿੰਨ ਦਿਨਾਂ ਦਾ ਉਰਸ ਅੱਜ ਸਮਾਪਤ ਹੋ ਗਿਆ ਏ। ਇਹਨਾਂ ਦਿਨਾਂ ਦੌਰਾਨ ਦੇਸ਼ ਅਤੇ ਵਿਦੇਸ਼ ਤੋਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਇਕੱਠੇ ਹੋਏ ਅਤੇ ਉਹਨਾਂ ਨੇ ਸ਼ੇਖ ਸਾਹਿਬ ਨੂੰ ਰੋਜ਼ਾ ਸ਼ਰੀਫ ਵਿਖੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਰੋਜ਼ਾ ਸ਼ਰੀਫ ਦੀ ਇਮਾਰਤ ਦੀ ਉਸਾਰੀ ਸੰਨ ਸੋਲਾਂ ਸੌ ਤੇਈ ਵਿੱਚ ਮੁਗਲ ਬਾਦਸ਼ਾਹ ਜਹਾਂਗੀਰ ਅਤੇ ਉਸ ਦੀ ਪਤਨੀ ਨੂਰ ਜਹਾਂ ਵੱਲੋਂ ਕਰਵਾਈ ਗਈ ਸੀ। ਮੁਜੱਦਦ ਅਲਫ ਸਾਨੀ ਦੇ ਨਾਂ ਨਾਲ ਪ੍ਰਸਿੱਧ ਹੋਏ ਸ਼ੇਖ ਅਹਿਮਦ ਫਾਰੂਕੀ ਸਰਹੰਦੀ ਹੋਰਾਂ ਦਾ ਜਨਮ ਛੱਬੀ ਮਈ ਪੰਦਰਾਂ ਸੌ ਚੌਂਹਠ ਨੂੰ ਸਰਹੰਦ ਵਿਖੇ ਹੀ ਹੋਇਆ ਸੀ ਅਤੇ ਇੱਥੇ ਹੀ ਉਹਨਾਂ ਨੇ ਸੱਠ ਸਾਲ ਦੀ ਉਮਰ ਵਿੱਚ ਦੁਨੀਆ ਤੋਂ ਵਿਦਾਇਗੀ ਲਈ। ਉਰਸ ਬਾਰੇ ਜਾਣਕਾਰੀ ਦਿੰਦੇ ਹੋਏ ਰੋਜ਼ਾ ਸ਼ਰੀਫ ਦੇ ਮੌਜੂਦਾ ਖਲੀਫਾ ਸਾਹਿਬ ਦੱਸਦੇ ਨੇ।
ਹਜ਼ਰਤ ਇਮਾਮ ਰੱਬਾਨੀ ਮੁਜੱਦਦ ਅਲਫ ਸਾਨੀ ਹਜ਼ਰਤ ਸ਼ੇਖ ਅਹਿਮਦ ਫਾਰੂਕੀ ਸਰਹਿੰਦੀ ਰਹਿਮਤੁੱਲਾਹ ਅਲੈਹ ਦਾ ਚਾਰ ਸੌ ਬਾਰ੍ਹਵਾਂ ਸਾਲਾਨਾ ਉਰਸ ਜਿਹੜਾ ਹੈਗਾ, ਜਿਹਦੇ ਵਿੱਚ ਸ਼ਾਮਿਲ ਹੋਣ ਲਈ ਪਾਕਿਸਤਾਨ, ਬੰਗਲਾਦੇਸ਼ ਅਤੇ ਪੂਰੇ ਭਾਰਤ ਤੋਂ ਦੂਰ ਦੂਰ ਮੁਕਾਮਾਤ ਤੋਂ ਜਿਹੜੇ ਨੇ ਲੋਕ ਇੱਥੇ ਆ ਰਹੇ ਨੇ। ਅਸੀਂ ਦੁਆ ਗੋ ਹਾਂ ਕਿ ਅੱਲਾਹ ਤਾਲਾ ਪੂਰੀ ਦੁਨੀਆ ਦੇ ਅੰਦਰ ਅਮਨ ਅਤੇ ਸ਼ਾਂਤੀ ਨੂੰ ਕਾਇਮ ਕਰੇ, ਆਪਸ ਵਿੱਚ ਭਾਈਚਾਰਾ, ਪਿਆਰ, ਮੁਹੱਬਤ, ਖਲੂਸ, ਨੇਕ ਨੀਅਤੀ ਅੱਲਾਹ ਤਾਲਾ ਦਿਲ ਲੋਕਾਂ ਦੇ ਦਿਲਾਂ ਦੇ ਵਿੱਚ ਪੈਦਾ ਕਰੇ, ਪੂਰੇ ਆਲਮ ਦੇ ਅੰਦਰ ਅਮਨ ਔਰ ਸ਼ਾਂਤੀ ਕਾਇਮ ਹੋਵੇ।
ਇੱਥੋਂ ਰੋਜ਼ਾ ਸ਼ਰੀਫ ਦੀ ਪ੍ਰਮੁੱਖ ਇਮਾਰਤ ਵਿੱਚ ਪ੍ਰਵੇਸ਼ ਹੁੰਦੇ ਹਾਂ। ਇਹ ਬਹਿਸ਼ਤੀ ਗਲੀ ਹੈ। ਇੱਥੋਂ ਦੀ ਲੰਘਣਾ ਹੀ ਸ਼ਰਧਾਲੂ ਆਪਣੇ ਧੰਨ ਭਾਗ ਸਮਝਦੇ ਹਨ। ਬਹਿਸ਼ਤੀ ਗਲੀ ਵਿੱਚ ਲੰਘਣ ਤੋਂ ਬਾਅਦ ਖੱਬੇ ਹੱਥ ਵਿਹੜੇ 'ਚੋਂ ਮੁੱਖ ਅਸਥਾਨ ਵਿੱਚ ਦਾਖਲ ਹੋਣ ਦਾ ਰਸਤਾ ਹੈ। ਇਸ ਸਥਾਨ ਵਿੱਚ ਦਾਖਲ ਹੁੰਦਿਆਂ ਹੀ ਅਕੀਦਤ ਪੇਸ਼ ਕਰਨ ਵਾਲੇ ਸ਼ਰਧਾਲੂ ਨਜ਼ਰ ਆਉਂਦੇ ਨੇ। ਇਹੀ ਉਹ ਅਸਥਾਨ ਹੈ ਜਿਸ ਦੇ ਦਰਸ਼ਨ ਕਰਨ ਲਈ ਸ਼ਰਧਾਲੂ ਅੰਤਰਰਾਸ਼ਟਰੀ ਹੱਦਾਂ ਵੀ ਪਾਰ ਕਰਕੇ ਆਉਂਦੇ ਨੇ। ਇਹ ਪੌੜੀਆਂ ਰੋਜ਼ਾ ਸ਼ਰੀਫ ਦੀ ਉੱਪਰਲੀ ਮੰਜ਼ਿਲ ਵੱਲ ਜਾਂਦੀਆਂ ਨੇ। ਉੱਪਰਲੀ ਮੰਜ਼ਿਲ ਤੇ ਜਾ ਕੇ ਤੁਸੀਂ ਜਦੋਂ ਮੁੱਖ ਗੇਟ ਵਾਲੇ ਪਾਸੇ ਦੇਖਦੇ ਹੋ ਤਾਂ ਨਜ਼ਾਰਾ ਕੁਝ ਇਸ ਤਰੀਕੇ ਦਾ ਦਿਖਾਈ ਦਿੰਦਾ ਹੈ। ਉੱਪਰਲੀ ਮੰਜ਼ਿਲ ਦੇ ਇਸ ਕੇਂਦਰੀ ਹਿੱਸੇ ਵਿੱਚ ਦਾਖਲ ਹੋਣਾ ਤਾਂ ਸੰਭਵ ਨਹੀਂ, ਪਰ ਇਸ ਸਥਾਨ ਤੇ ਖੜ੍ਹੇ ਹੋ ਕੇ ਤੁਸੀਂ ਬਿਲਕੁਲ ਉਹੀ ਆਨੰਦ ਅਨੁਭਵ ਕਰ ਸਕਦੇ ਹੋ ਜਿਸ ਦੇ ਦਰਸ਼ਨਾਂ ਲਈ ਸ਼ਰਧਾਲੂ ਇੱਥੇ ਆਉਂਦੇ ਹਨ। ਇੱਥੇ ਆਉਣ ਵਾਲੇ ਸ਼ਰਧਾਲੂ ਆਰਾਮ ਲਈ ਸ਼ਿਕਾਇਤਾਂ ਨਹੀਂ ਕਰਦੇ, ਬਲਕਿ ਜਿੱਥੇ ਸਥਾਨ ਮਿਲ ਜਾਂਦਾ ਹੈ ਉੱਥੇ ਹੀ ਆਰਾਮ ਵੀ ਕਰ ਲੈਂਦੇ ਨੇ। ਆਹ ਸੇਵਾਦਾਰਾਂ ਦੇ ਮੂੰਹ ਤੇ ਖੁਸ਼ੀ ਦੀ ਚਮਕ ਹੈ। ਬਹਿਸ਼ਤੀ ਗਲੀ ਵਿੱਚ ਦਾਖਲ ਹੋਣ ਤੋਂ ਪਹਿਲਾਂ ਸੱਜੇ ਹੱਥ ਬਣਿਆ ਇਹ ਹਾਲ ਉਰਸ ਦੌਰਾਨ ਬਹੁਤ ਸਾਰੇ ਲੋਕਾਂ ਨੂੰ ਆਪਣੀ ਬੁੱਕਲ ਵਿੱਚ ਥਾਂ ਦਿੰਦਾ ਹੈ। ਰੋਜ਼ਾ ਸ਼ਰੀਫ ਦੇ ਵਿਹੜੇ ਵਿੱਚ ਇਸ ਉਰਸ ਦੌਰਾਨ ਇਹ ਜਲ ਸੇਵਾ ਚੱਲ ਰਹੀ ਹੈ। ਅੰਦਰ ਫੁੱਲ ਭੇਂਟ ਕਰਨ ਵਾਲੇ ਸ਼ਰਧਾਲੂਆਂ ਦੀ ਸੇਵਾ ਵਿੱਚ ਇਹ ਫੁੱਲ ਵਿਕਰੇਤਾ ਵੀ ਮੌਜੂਦ ਨੇ।
ਸ਼ਰਧਾਲੂਆਂ ਦੀ ਸੋਹਣੀ ਭੀੜ ਦੇਖਣ ਨੂੰ ਮਿਲ ਰਹੀ ਹੈ। ਇਹਨਾਂ ਵਿੱਚ ਪਾਕਿਸਤਾਨ ਤੋਂ ਆਏ ਮਹਿਮਾਨ ਵੀ ਨੇ। ਆਓ ਜਾਣਦੇ ਹਾਂ ਉਹਨਾਂ ਦਾ ਅਨੁਭਵ।
अस्सलाम वालेकुम, सत श्री अकाल। मेरा नाम सैयद नईम मंजूर शाह है और मेरा ताल्लुक़ कराची सिंध से, पाकिस्तान से है। और यहाँ पर उर्स मुबारक में हम हमें आकर बहुत ही अच्छा लगा माशाल्लाह, और लोग माशाल्लाह बहुत ही अच्छे हैं। और आज इंडिया में मैं पहली बार आया हूँ, काफ़ी माशाल्लाह लोगों की रश, लोगों का प्यार, और इस इस उर्स मुबारक में काफ़ी लोग बहुत दूर दूर से आए, मुझे ये देख के बहुत ही खुशी हुई। और माशाल्लाह जितना हमें प्यार मिला है पाकिस्तानियों पाकिस्तानियों को तो मैं बता नहीं सकता। और इस हवाले से मैं बेहद शुक्रगुज़ार हूँ यहाँ के जो भी मैनेजमेंट है, जिन्होंने हमें यहाँ पे स्टे करवाया, खाना दिया और अच्छी एक सिक्योरिटी के हवाले से हमें पुलिस फराहम की वो हमारी देखभाल के लिए। माशाल्लाह वो भी बहुत कोऑपरेटिव हैं, बहुत ही अच्छे लोग हैं और हमारी काफ़ी उन्होंने हेल्प की, बाहर उन्होंने घुमाया, अच्छा हमें एक रिस्पॉन्स दिया और बहुत ही यहाँ पे मुझे मज़ा आया। मैं पहली बार इंडिया आया हूँ, काफ़ी मुझे खुशी हुई क्योंकि वहाँ पे कुछ दिखाया जाता है कि इंडिया ऐसा, इंडिया ऐसा, और यहाँ पे जब मैं आया तो माशाल्लाह बहुत ही एक अलग, एक जैसे अपने मुल्क में जैसे पाकिस्तान में हम घूम रहे हैं तो माशाल्लाह मुझे ऐसा यहाँ पे फील हुआ, सेफ़ फील हुआ, अच्छा फील हुआ। मतलब मैं किसी से मिलूँ तो मुझे कोई ऐसी घबराहट नहीं, कोई ऐसा मुझे डर नहीं, जैसे मैं वहाँ पे अपने लोगों से मिल रहा हूँ। तो मैं आप सबका बहुत शुक्रगुज़ार हूँ तहे दिल से, और मेरी पूरी टीम आपकी बहुत शुक्रगुज़ार है, जितनी भी मैनेजमेंट है मैं उसकी तरफ से आप सबका शुक्रगुज़ार हूँ।
ਲਓ ਜੀ, ਹੁਣ ਵਕਤ ਹੈ ਵਿਦਾ ਹੋਣ ਦਾ, ਫਿਰ ਅਗਲੇ ਸਾਲ ਇਸੇ ਥਾਂ ਤੇ ਇਕੱਠੇ ਹੋ ਕੇ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ।